ਆਹ ਦੇ ਪੈਕਟ, ਆਹ ਦੇ।
ਲਿਆ ਫੜਾ, ਹੋਰ ਥੋੜੇ ਜਿਹਾ ਫੜਾਓ। ਥੋੜੇ ਜਿਹੇ, ਥੋੜੇ
ਚਾਰ ਮਾਮਾ ਬਹੁਤ ਭਾਰੇ ਆ, ਫੜ ਲਾ।
ਨਹੀਂ, ਫਿਰ ਡਿੱਗ ਪੈਂਦਾ।
ਆਇਓ ਆਇਓ, ਚਲੋ ਯਾਰ।
ਕਿੱਥੇ ਨੂੰ ਚਲੋ?
ਉਹ ਦੇਣ ਇਹਨਾਂ ਨੂੰ।
ਉਹ ਬਸ ਆ ਗਿਆ ਜਿਹੜੇ।
ਠੀਕ ਹੈ ਨਾ?
ਚੱਲ ਵੇ ਚੱਕ ਚੱਕ।
ਚਲੋ ਚਲੋ ਚਲੋ, ਚੱਕੋ।
ਢੱਕਣ ਦੇ ਰੱਖ ਦਿਓ ਇੱਕ।
ਠੀਕ ਹੈ ਨਾ? ਵੱਡੇ ਢੱਕਣ ਦੇ ਰੱਖ ਦਿਓ। ਇਹ ਉੱਥੇ ਪਹੁੰਚਦਾ ਹੋ ਜਾਣਾ ਗਰਮ ਗਰਮ। ਹੋ ਜਾਣਾ ਉੱਥੇ।
ਚੱਲ।
ਸਹੀ ਹੈ ਨਾ?
ਆ ਲਓ।
ਟਰਾਈ ਕਰ ਲੈਂਦੇ।
ਆ ਲਓ, ਆ ਫੜਾ ਓਏ।
ਹੋਰ ਲੈਣਾ ਜੀ?
ਰੱਖ ਦੋ, ਰੱਖ ਦੋ, ਜਿੰਨੇ ਰੱਖ ਹੁੰਦੇ।
ਰੱਖ ਦੇ ਏਦਾਂ ਹੀ, ਕੋਈ ਗੱਲ ਨਹੀਂ।
ਢੱਕਣੇ ਲੈ ਜਾਈਂ, ਜਿਹੜੀ ਕਿਸ਼ਤੀ ਜਾਂਦੀ ਹੋਈ ਨਾ।
ਹੋਰ ਉੱਥੇ ਰੱਖ ਦੇਣਾ ਢੱਕਣ।
ਢੱਕਣ ਨਹੀਂ ਰੱਖਣਾ।
ਪਾਣੀ ਵੀ ਉਹ ਵੀ
ਓਹੋ, ਆ ਰੱਖ ਦੇਣਾ। ਇੱਕ ਲਫਾਫਾ ਹੈਗਾ, ਲਫਾਫੇ ਦੇ ਦੇਣਾ।
ਚਮਚਾ ਲੈ ਲੈ।
ਚਮਚੇ ਸੀਗੇ ਵਿੱਚ, ਹੈ ਨਹੀਂਗੇ?
ਉਹ ਫੜ ਯਾਰ, ਚਮਚੇ ਫੜ।
ਪਿੰਦਰ, ਫੜ ਕੇ ਰੱਖੀ ਪੈਕਟ।
ਚੱਲ ਆਜੋ ਆਜੋ, ਚੱਕ ਬਸ ਬਹੁਤ। ਚੱਕ ਲੈ ਬੱਦੂ।
ਲੈ ਫੜਾਓ, ਮੈਨੂੰ ਦੇ ਦਿਓ।
ਲਿਆ, ਹੱਥਾਂ 'ਚ ਥੋੜਾ ਜਿਹਾ ਫੜਾ ਦੋ ਮੇਰੇ, ਮੈਂ ਵੀ ਲੈ ਜਾਂਦਾ। ਬਾਕੀ ਉੱਥੇ ਬਾਕੀ ਦੇ ਦੇਵਾਂਗੇ, ਕੋਈ ਨਹੀਂ।
ਚਲੋ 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 ਯਾਰ, ਲੰਗਰ ਜੀ ਲੰਗਰ। ਆ ਜਾ ਬਾਬਾ।
ਚਲੋ ਚਲੋ, ਚੱਲ ਚੱਲ ਚੱਲ, ਆਇਓ ਆਇਓ, ਚਲੋ ਤੁਰੋ ਯਾਰ। ਅਨੂ ਸਾਡਾ ਵੀਰ ਸੇਵਾ ਕਰ ਰਿਹਾ ਆ, ਠੀਕ ਆ। ਤੇ
ਹੁਣ ਜਿਹੜੀ ਕਿਸ਼ਤੀ ਜਾਂਦੀ ਹੋਊਗੀ ਉੱਥੇ ਜਾਣਾ।
ਥੱਲੇ ਨਾ। ਬੱਦੂ ਵੀ ਲੈ ਕੇ ਜਾ ਰਿਹਾ, ਸੇਵਾ ਕਰ ਰਿਹਾ ਪੂਰੀ, ਠੀਕ ਹੈ ਜੀ। ਇਹ ਆਪਾਂ ਉੱਥੇ ਧੁਰ ਪਹੁੰਚਾਉਣੇ ਜਿਹੜੇ ਬੰਦੇ ਫਸੇ ਹੋਏ ਆ, ਠੀਕ ਹੈ, ਕਿਸ਼ਤੀਆਂ ਦੇ ਵਿੱਚ ਹੱਥੀ ਹੋ ਗਏ ਸਾਰੇ ਵੀਰ।
ਮੁੜ ਕੇ ਅਸੀਂ ਮਗਰ ਘਲਾਇਆ ਬੰਦਾ। ਕਿੱਥੇ? ਮੈਂ ਹੋਰ ਲਿਆਉਣੀ ਆ, ਲੈ ਫੜੋ। ਹੋਰ ਲਿਆਵਾਂ ਮੈਂ।
ਲੈ ਲੈ ਲਿਆਓ ਤੁਸੀਂ, ਕੋਈ ਬਾਤ
ਮੈਂ ਹੋਰ ਲਿਆਉਣੀ।
ਆ ਲਿਆ, ਫੜਾ ਦੋ।
ਅਨੂ ਭਰਾ ਵੀ ਸਾਡਾ ਬਹੁਤ। ਉਹ ਚਮਚੇ ਹੈਗੇ ਉਹਨਾਂ ਤੋਂ।
ਕੋਲਗੇਟ ਬੁਰਸ਼ ਦਾ ਨਿੱਕੀ ਨਿੱਕੀ ਚੀਜ਼ ਬਣਾਈ ਆ ਕੁਛ, ਉਹ ਸੈਨਟਰੀ ਪੈਡ ਜੇ, ਕੁਛ ਬੱਚਿਆਂ ਦੇ ਡਾਇਪਰ ਜੇ ਉਹ ਆ।
ਆਇਓ ਲੈ ਕੇ ਆਈਏ ਹੋਰ। ਉਹ ਚਮਚੇ ਭਾਈ ਦੇ ਦਿੰਦੇ ਆ, ਉਹ ਮੁੰਡੇ ਲੈ ਕੇ ਆਉਂਦੇ ਆ। ਤੇ
ਬਹੁਤ ਯਾਰ ਔਖਾ ਹੋਇਆ ਪਿਆ ਆ, ਕੋਈ ਪਾਣੀ ਦਾ ਵਧੀਆ ਵਧੀਆ ਵੀਰੇ ਯਾਰ, ਇੱਥੇ ਤਾਂ ਦੇਖ ਲਾ।
ਇੱਥੇ ਕਿੱਦਾਂ ਭਰਾ ਦੇ ਲਾ? ਔਖਾ ਹਨਾ?
ਬਹੁਤ, ਮੈਂ ਕਹਿੰਦਾ ਵੀ 3-4 ਮਹੀਨੇ ਪਾਣੀ ਦਾ ਤਾਂ ਬਹੁਤ ਔਖਾ ਆ।
ਮਾਲਕ ਏਦਾਂ ਦੀ ਜ਼ਿੰਦਗੀ ਤੋਂ ਦੂਰ ਹੀ ਰੱਖੇ ਏਦਾਂ।
ਘਰਾਂ 'ਚ ਫਸੇ ਹੋ ਆ ਲੋਕ ਉੱਥੇ ਨਾ।
ਸੁਲਤਾਨਪੁਰ ਲੋਧੀ ਪਹੁੰਚੋ ਜੇ ਕਿਸੇ ਨੇ ਸੇਵਾ ਕਰਨੀ ਹੋਵੇ ਵੀਰ ਨੇ।
ਹਾਂ ਬਾਕੀ ਦੇਖੋ ਚੱਲ ਰਿਹਾ ਆ ਲੰਗਰ ਪੂਰਾ ਹਨਾ।
ਆ ਵੀ ਲਿਆ ਲੈ ਜਾ।
ਤੇ
ਇਹ ਇੱਥੇ ਦੇਈ ਜਾਣਗੇ।
ਲੈ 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 ਦੂਜੇ ਦੂਜੇ ਚੌਲ ਵੀ ਲੈ।
ਹਾਂਜੀ, ਉਹ ਆ ਗਿਆ ਸੀ ਫੋਨ ਚਾਹ, ਮੈਂ ਕਿਹਾ ਲੇਟ ਆਉਣਾ।
ਲੰਗਰ ਤਾਂ ਜਿੰਨਾ ਮਰਜ਼ੀ ਹੋਵੇ ਇੱਥੇ ਵਾਧੂ ਆ।
ਉਹਦੇ ਫੁੱਲ ਨੇ ਬਹੁਤ।
ਆਹੋ, ਮੈਂ ਦੱਸ
ਚਾਚਾ ਜੀ ਲੈਟ ਫਨ ਦੀ ਸੇਵਾ ਲੱਗੀ ਆ, ਠੀਕ ਹੈ ਜੀ।
ਲੰਗਰ ਤਾਂ ਜਿੰਨਾ ਮਰਜ਼ੀ ਹੋਵੇ ਇੱਥੇ ਲੱਗ ਜਾਣਾ ਸਾਰਾ ਹੀ।
ਆਹੋ, ਹੋਰ ਪੈਸੇ ਲੈਣ ਦੇ।
ਤੇ
ਆ ਹੌਲੀ ਜਾਣਾ ਹੁਣ।
ਨਹੀਂ ਪੱਕੇ ਦਾ ਮੁੱਲ ਹੈ ਉਹ ਉਹਨਾਂ ਬਹੁਤ।
ਭੀਮਾ ਭਰਾ ਸਾਡਾ, ਠੀਕ ਹੈ ਜੀ, ਕਛੂਏ ਲੈ ਕੇ ਆਇਆ ਵੀਰਾ, ਆਇਆ ਵੀਰਾ ਸੈਂਡੋ, ਠੀਕ ਹੈ ਜੀ। ਤੇ ਇਹ ਵੀ ਔਨ ਡਿਊਟੀ ਕਰ ਰਹੇ ਆ, ਠੀਕ ਹੈ ਜੀ।
ਸੈਂਡੋ ਔਨ ਡਿਊਟੀ।
ਬਹੁਤ ਔਖਾ ਵੀਰਾਂ ਦਾ ਜਿਹੜੇ ਘਰਾਂ 'ਚ ਫਸੇ ਆ। ਬਾਬਾ ਜੀ ਬਾਹਰ ਕੱਢ ਦਿਓ ਉਹਨਾਂ ਨੂੰ।
ਓਏ ਯਾਰ, ਹੁਣ ਪਤਾ ਕਿੱਦਾਂ ਪੀਮੇ, ਥੋੜਾ ਜਿਹਾ ਪਹਿਲਾਂ ਆਏ ਹੁੰਦੇ ਨਾ, ਬੇੜੀਆਂ ਵੀ ਚੱਲਦੀਆਂ। ਹੁਣ ਹਨੇਰਾ ਹੋ ਗਿਆ, ਹਨੇਰੇ ਚ ਹੁਣ ਬੇੜੀ ਵਾਲੇ ਨੂੰ ਵੀ ਕੀ ਦੀਦਾ।
ਬੇੜੀਆਂ ਚੱਲਦੀਆਂ ਹੁਣ ਵੀ। ਹਾਂ ਆਹੋ, ਇਹ ਵੀ ਗੱਲ ਠੀਕ ਆ, ਵੱਡੀਆਂ ਬੇੜੀਆਂ।
ਲਿਆਉਣਾ ਤੜਕੇ ਟਾਈਮ ਨਾਲ
ਇਹਨਾਂ ਨੂੰ ਬਾਬਾ ਜੀ ਨੂੰ ਪੁੱਛ ਲਓ, ਇਹਨਾਂ ਨੂੰ ਬਾਬਾ ਜੀ ਨੂੰ ਪੁੱਛ ਲਓ।
ਤੜਕੇ ਟਾਈਮ ਨਾਲ।
ਇਹਨਾਂ ਨੂੰ ਦੇ ਦਿੱਤਾ ਆਪਾਂ, ਉਹ ਆ ਪਸ਼ੂਆ ਦੇ ਦੇ ਵੀ ਮੈਂ
ਬਾਬਾ ਜੀ ਕਛੂਏ ਚਾਹੀਦੇ
ਕਛੂਆ ਮੱਛਰ ਤੋਂ ਲੈ ਲਓ, ਕੋਈ ਨਹੀਂ ਕੰਮ ਆਉਣੇ, ਦੇ ਦੇ ਡੱਬੀਆਂ ਦੇ ਦੇ ਵੀ ਮੈਂ ਲੈ ਨਹੀਂ, ਇੱਥੇ ਹੀ ਆ।
ਹੈਗੇ ਆ? ਚਮਚੇ ਬਸ ਲਿਆ ਦਿੰਦੇ, ਲਿਆ ਦਿੰਦੇ ਜੀ।
ਡੱਬੀਆਂ ਦੇਤੀ ਵੀ ਮੈਂ ਆ, ਦੇ ਦੇ, ਦੇ ਦੇ ਕਛੂਆ ਦਾ ਵੀ ਮੈਂ।
ਦੇ ਤਾ। ਅਨੂ ਭਰਾ,
ਮੈਂ ਕਹਿੰਦਾ ਜਿੰਨਾ ਚੀਜ਼ ਹੋਵੇ ਉਨੀ ਥੋੜੀ ਆ ਇੱਥੇ, ਹਨਾ?
ਉਹ ਯਾਰ, ਜਿਹੜਾ ਮੰਗਦਾ ਨਾ, ਉਹ ਇੱਕ ਮੰਗਦਾ, ਉਹਨੂੰ ਦੋ ਦੇ ਦੋ।
ਨਹੀਂ ਜਿੱਦਾਂ
ਉਹ ਇੱਕ ਮੰਗਦਾ, ਉਹਨੂੰ ਦੋ ਦੇ ਦੋ।
ਮਤਲਬ ਨਾ
ਅਨੂ ਭਰਾ, ਅਨੂ,
ਮਤਲਬ
ਹਾਂਜੀ,
ਮੈਂ ਕਿਹਾ ਕੀ ਕਹਿਣਾ ਚਾਹੁੰਦਾ ਤੂੰ ਇਸ
ਕਹਿਣਾ ਮੈਂ ਕੀ, ਅੱਖਾਂ 'ਚ ਲਾਈਟ ਹੀ ਬਹੁਤ ਪੈ ਰਹੀ।
ਲੈਟ ਉਹ ਪੈ ਰਹੀ ਆ, ਦੱਸ।
ਹਾਂ, ਮੈਂ ਤਾਂ ਉਧਰ ਦੇਖਦਾ, ਹਾਲਾਤ ਬਹੁਤ ਮਾੜੇ ਆ।
ਹਾਂ ਮਹਾਰਾਜ ਇਹਨਾਂ ਨੂੰ ਜਿਹੜੇ ਫਸੇ ਉਹ ਬਾਹਰ ਨਿਕਲ ਹਨਾ।
ਹਾਂ, ਬਹੁਤ ਮਾੜੇ ਨੇ। ਬਾਹਰ ਤਾਂ ਚੱਲ ਆਪਣੇ ਘਰਾਂ 'ਚ ਹੀ ਆ, ਪਰ ਘਰਾਂ ਦੇ ਹਾਲਾਤ ਮਾੜੇ ਆ ਜਿਹੜੇ
ਹਾਂ ਘਰਾਂ ਦੇ ਹਾਲਾਤ ਮਾੜੇ
ਜਿਹੜੇ ਹਿਸਾਬ ਨਾਲ ਪਾਣੀ ਆ ਤਾਂ ਮੈਂ ਕਹਿੰਦਾ ਪੂਰੇ
ਬਾਕੀ ਬਾਹਰ ਵੀ।
ਆ ਦੇਖੋ, ਬਹੁਤ ਔਖਾ ਆ।
ਨਹੀਂ ਭਰਾ ਯਾਰ, ਬਹੁਤ ਔਖਾ ਆ, ਪਤਾ ਅਰਦਾਸ ਹੀ ਕਰਦੇ ਬਸ ਮਾਲਕ ਭਰਾਵਾ ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਠੀਕ ਠਾਕ ਰੱਖੇ ਮਾਲਕ ਜਿੰਨਾ
ਅਸੀਂ ਤਾਂ ਇਹੀ ਕਰ ਸਕਦੇ, ਅਰਦਾਸ ਕਰ ਸਕਦੇ ਬਸ। ਹਾਂ ਹਾਂਜੀ,
ਪਿੰਦੋ, ਮਾੜਾ ਜਿਹਾ ਗਾਂਹ ਤਾਂ ਉਹ ਦੀਦਾ ਹੀ ਨਹੀਂ ਮੈਨੂੰ ਤਾਂ ਮੂਹਰੇ ਉਹ ਲਾਈਟ ਨਾਲ।
ਵੀ। ਅਸੀਂ ਇਹੀ ਕਹਿੰਦੇ ਮਾਲਕ ਭਰਾਵਾ ਸਭ ਨੂੰ ਠੀਕ ਠਾਕ ਰੱਖੇ।
ਹਾਂ
ਜਿਹੜੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਹਾਲਾਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖਾ ਹੈ।
ਮਾੜੇ ਆ। ਉੱਚੀ ਵੀ ਬੋਲ ਮਾੜਾ ਜਿਹਾ। ਮੈਂ ਨਹੀਂ ਅੱਜ ਮੈਂ ਲੈ ਕੇ
ਕੀ ਬੋਲਦੇ ਆ?
ਭਾਈ ਕਛੂਆ ਛਾਪ ਚਾਹੀਦਾ ਜੀ। ਓਕੇ ਭਾਜੀ,
ਲੰਗਰ ਛਕਾਈਏ ਜੀ ਲੰਗਰ।
ਆ ਦੇ ਦਿਓ ਦੇ।
ਆ ਦੇ ਦੇ, ਦੇ ਦੇ।
ਭਾਜੀ ਪਾਣੀ ਦੀਆਂ ਬੋਤਲਾਂ ਵੀ ਹੈਗੀਆਂ, ਉਹ ਵੀ ਚਾਹੀਦੀਆਂ, ਦੱਸ ਦਿਓ। ਪਾਣੀ ਦੀਆਂ ਬੋਤਲਾਂ
ਪਾਣੀ ਦਾ ਬਥੇਰਾ
ਪਾਣੀ ਵਾਧੂ ਆਪਣੇ ਭਾਜੀ
ਸਹੀ ਆ ਭਾਈ, ਪਾਣੀ
ਆ ਫੜੀ ਆ
ਪਾਣੀ।
ਵਾਧੂ ਲੈ ਕੇ ਆਏ।
ਬਾਬੇ। ਠੀਕ ਹੈ ਜੀ।
Thank you, ਕੋਈ ਗੱਲ ਨਹੀਂ।
ਓਕੇ ਭੈਣ, ਓਕੇ।
ਹਾਂਜੀ, ਲਓ ਜੀ, ਲਓ।
ਲਓ ਜੀ, ਲਓ ਭਾਜੀ।
ਭਾਈ ਬੇੜੀ ਨਾਲ ਅਸੀਂ ਬੇੜੀ ਵਾਲੇ ਫੜਨ।
ਪਹਿਲਾਂ ਅੱਗੇ ਉਹ ਆ ਭਾਈ, ਬੰਦੇ ਲੈ ਗਏ ਆਪਣੇ। ਹਾਂ, ਆਹੋ, ਬਸ ਬਸ ਪਹੁੰਚੇ ਆ ਮੂਹਰੇ।
ਕੋਲੇ ਦੀ ਭਾਜੀ ਸਾਰੇ ਆਪਣੇ।
ਆਹੋ।
ਮੈਂ ਕਹਿੰਦਾ ਵੀ ਮੈਂ ਇੱਕ ਲਿਫਾਫਾ ਨਾ ਲਈਏ, ਉਹ ਚ ਭਰੀਏ ਇਹਨਾਂ ਤੋਂ ਫਿਰ।
ਹਾਂ।
ਇੰਨਾ ਗੱਲ ਨਹੀਂ ਬਣਦੀ।
ਬਾਕੀ ਵੀਰੋ ਤੁਹਾਡੇ ਸਾਹਮਣੇ ਹੀ ਆ।
ਆ ਜਾ, ਆ ਜਾ, ਇੱਥੇ ਆ ਜਾ।
ਭਾਈ, ਕਛੂਆ ਸਾਹਿਬ ਚਾਹੀਦਾ? ਕਛੂਆ ਸਾਹਿਬ।
ਭਾਈ, ਕਛੂਆ ਸਾਹਿਬ ਚਾਹੀਦੇ? ਓਕੇ, ਵਾਹਿਗੁਰੂ ਜੀ।
ਲਿਫਾਫਾ ਹੈਗਾ ਵੱਡਾ? ਦੇ ਯਾਰ, ਇੱਕ ਉਹ ਲੰਗਰ ਲਿਆਉਣਾ ਪਾ ਕੇ।
ਲੰਗਰ ਭਾਈ ਉਹ ਇੱਧਰ ਕਿੱਪੇ ਪੁੱਛ ਭਾਈ ਉਹਨਾਂ ਨੂੰ। ਓਕੇ ਭਾਜੀ, ਓਕੇ।
ਹਾਂਜੀ।
ਹਾਂਜੀ ਜੀ।
ਉਸਤਾਦ ਜੀ, ਠੀਕ ਠਾਕ ਜੋ?
ਹਾਂਜੀ ਹਾਂਜੀ ਭਾਜੀ।
ਕਿੱਦਾਂ, ਕਿੱਥੋਂ ਆਏ ਜੋ?
ਗਰਾਇਆਂ ਤੋਂ ਭਾਜੀ, ਤੁਸੀਂ ਦੱਸੋ? ਹਾਂ, ਜਲੰਧਰ, ਛੋੜਾ ਰੁੜਕਾ ਜਲੰਧਰ ਤੋਂ ਭਾਜੀ।
ਹਾਂ, ਅਸੀਂ ਭਾਈ ਸਾਹਿਬ ਅੰਮ੍ਰਿਤਪਾਲ ਵੱਲੋਂ ਕੈਂਪ ਲਾਇਆ।
ਹਾਂ, ਬਹੁਤ ਵਧੀਆ ਭਾਜੀ, ਬਹੁਤ।
ਮੈਂ ਚ ਪਾ ਕੇ ਲਿਆ।
ਤੇ ਜ਼ਰੂਰੀ ਆ ਪੰਜਾਬ ਲਈ ਇਹ ਚੀਜ਼ਾਂ।
ਪੇਟੀ ਚ।
ਬਹੁਤ ਜ਼ਰੂਰੀ ਹੈ ਜੀ।
ਹਾਂ।
ਲੰਗਰ ਤਾਂ ਬਹੁਤ ਜ਼ਰੂਰੀ ਹੈ।
ਸਹੀ ਗੱਲ। ਇਹ ਚ ਕੀ ਆ?
ਆ ਜਾ, ਚਲੀਏ, ਲੈ ਕੇ ਆਈਏ ਪੇਟੀ ਭਰ ਕੇ।
ਚੱਲ। ਬਾਕੀ ਚੱਲ ਰਿਹਾ ਆ, ਭੀਮਾ ਭਰਾ ਜਾ ਰਿਹਾ ਆ। ਹੈ ਬਾਬੇ, ਬਹੁਤ ਔਖਾ ਬਾਬੇ।
ਹੋਰ ਯਾਰ
ਹਾਂ, ਹੈਗੇ ਅਸੀਂ ਇੰਡੀਅਨ ਆ, ਠੀਕ ਆ।
ਨਿੱਕਾ ਨਿੱਕਾ ਦਾ ਕਿਤੇ ਪਾਸੇ ਹੈਗਾ।
ਹਾਂ।
ਛੱਡੀ ਤਾਂ ਹੈ ਉਹ ਤੇ ਲੇਟ ਕੇ।
ਇੰਡੀਅਨ ਆ ਭਰਾ, ਅਸੀਂ ਵੀ ਪੰਜਾਬੀ ਆ, ਠੀਕ ਆ। ਸਾਡੇ ਨਾਲ ਭਰਾ ਇਦਾਂ ਕਰੋ, ਠੀਕ ਆ, ਪੰਜਾਬ ਨਾਲ, ਠੀਕ ਨੀ?
ਤਾਰ ਥਣੀ ਆ।
ਤੇ ਮਦਦ ਕਰੋ, ਗਵਰਨਮੈਂਟ ਮਦਦ ਕਰੇ ਹਨਾ ਆ ਕੇ, ਫੇਰ ਆ ਨਾਲ ਖੜੇ, ਠੀਕ ਹੈ ਜੀ। ਇਦਾਂ ਦੀਆਂ ਚੀਜ਼ਾਂ ਹੋਵੇ ਫੇਰ ਲੋਕ ਦੂਜਾ ਕਰਦੇ ਆ ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ, ਅੱਗੇ ਚੱਲਦੇ ਆ। ਸੌਰੀ।